ਲੋਕਾਂ ਨੂੰ ਕਿਵੇਂ ਵਧੀਆ ਸਾਫ਼ ਸੁਥਰੇ ਤਰੀਕੇ ਦੇ ਨਾਲ, ਕਰਪਸ਼ਨ ਫ੍ਰੀ ਪ੍ਰੈਕਟਿਸਿਸ ਤੋਂ ਔਰ ਬਿਨਾਂ ਖੱਜਲ ਖੁਆਰੀ ਤੋਂ ਲੋਕਾਂ ਨੂੰ ਘਰ ਬੈਠਿਆਂ ਸਰਵਿਸਿਜ਼ ਦਿੱਤੀਆਂ ਜਾਣ, ਇਹਦੇ ਲਈ ਬਹੁਤ ਵੱਡੇ ਸਟੈਪਸ ਨੇ ਜਿਹੜੇ ਉਹ ਪੰਜਾਬ ਸਰਕਾਰ ਨੇ ਲਏ ਨੇ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ। ਔਰ ਕਿਉਂਕਿ ਇਹ department Good Governance and IT ਮੇਰੇ ਕੋਲੇ ਹੈ, ਮੈਨੂੰ ਇਹ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਜਿੱਥੇ ਪਿਛਲੇ ਸਾਲ ਕੇਂਦਰ ਸਰਕਾਰ ਨੇ, ਜਿਹੜੀ ਕਿ ਹਰ ਕੰਮ ਦੇ ਵਿੱਚ ਮਤਰੇਆ ਸਲੂਕ ਕਰਦੀ ਹੈ ਪੰਜਾਬ ਦੇ ਨਾਲ, ਸਾਡੇ ਸਰਵਿਸ ਡਿਲੀਵਰੀ ਮੈਕੈਨਿਜ਼ਮ ਨੂੰ ਦੇਖਦੇ ਹੋਏ ਕੇਂਦਰ ਸਰਕਾਰ ਨੇ ਪੰਜਾਬ ਨੂੰ ਪਹਿਲਾ ਸਥਾਨ ਹੈ ਜਿਹੜਾ, ਨੰਬਰ 1 ਪੋਜੀਸ਼ਨ ਪੂਰੇ ਮੁਲਕ ਦੇ ਵਿੱਚ ਸਾਰੀਆਂ ਸਟੇਟਾਂ ਦੇ ਵਿੱਚੋਂ ਉਹ ਦਿੱਤੀ ਸੀਗੀ। ਔਰ ਹੁਣ ਅਸੀਂ ਅੱਜ ਇੱਕ ਇਹਦੇ ਵਿੱਚ ਹੋਰ ਨਵਾਂ ਇਨੀਸ਼ੀਏਟਿਵ ਹੈ ਜਿਹੜਾ ਉਹ ਸ਼ੁਰੂ ਕਰਨ ਲੱਗੇ ਹਾਂ। ਸਾਡੇ ਡਿਪਾਰਟਮੈਂਟ ਨੇ, ਗੁੱਡ ਗਵਰਨੈਂਸ ਐਂਡ IT ਨੇ ਇੱਕ ਪ੍ਰਾਈਵੇਟ ਕੰਪਨੀ ਦੇ ਨਾਲ, ਈ ਕਨੈਕਟ ਸੋਲਿਊਸ਼ਨਸ ਪ੍ਰਾਈਵੇਟ ਲਿਮਟਿਡ ਦੇ ਨਾਲ ਅਸੀਂ MOU sign ਕੀਤਾ ਹੈ। 5 ਸਾਲ ਦਾ ਐਗਰੀਮੈਂਟ ਹੈ ਔਰ 13 ਕਰੋੜ ਰੁਪਏ ਦਾ ਇਹ ਐਗਰੀਮੈਂਟ ਹੈ, ਜਿਸ ਦਾ ਮਕਸਦ ਇਹ ਹੋਏਗਾ ਕਿ ਲੋਕਾਂ ਨੂੰ ਘਰ ਬੈਠਿਆਂ ਸਮੇਂਬੱਧ ਤਰੀਕੇ ਦੇ ਨਾਲ ਸਰਵਿਸਿਜ਼ ਨੇ ਜਿਹੜੀਆਂ ਉਹ ਦਿੱਤੀਆਂ ਜਾ ਸਕਣ। ਹੁਣ ਤੱਕ ਤੁਸੀਂ ਦੇਖਿਆ ਹੋਏਗਾ ਕਿ ਸਾਰੇ ਡਿਪਾਰਟਮੈਂਟ, ਵੱਖ-ਵੱਖ ਡਿਪਾਰਟਮੈਂਟ ਆਪਦੇ ਵੱਖ-ਵੱਖ ਪੋਰਟਲ ਚਲਾਉਂਦੇ ਨੇ, ਜਿਹਦੀ ਵਜ੍ਹਾ ਕਰਕੇ ਜੇ ਮਲਟੀਪਲ ਡਿਪਾਰਟਮੈਂਟਸ ਤੋਂ ਲੋਕਾਂ ਨੇ ਸਰਵਿਸ ਲੈਣੀ ਤੇ ਥਾਂ-ਥਾਂ ਲੋਕਾਂ ਨੂੰ ਖੱਜਲ ਖੁਆਰੀ ਜਿਹੜੀ ਉਹ ਕਰਨੀ ਪੈਂਦੀ ਸੀਗੀ। ਹੁਣ ਇਸ MOU ਦੇ ਨਾਲ ਇਹੋ ਜਿਹੀ ਰੈਵੋਲਿਊਸ਼ਨ ਆਉਣ ਜਾ ਰਹੀ ਹੈ ਕਿ ਜਿੱਥੇ ਕਨੈਕਟ ਪੋਰਟਲ ਹੁਣ ਮਹਿਜ਼ 236 ਸਰਵਿਸਿਜ਼ ਪ੍ਰੋਵਾਈਡ ਕਰਦਾ ਹੈ, ਤੇ ਹੁਣ ਇਹਦੇ ਨਾਲ ਜਿੰਨੀਆਂ RTS ਯਾਨੀ ਕਿ ਰਾਈਟ ਟੂ ਸਰਵਿਸ ਐਕਟ ਦੇ ਵਿੱਚ 848 ਸਰਵਿਸਿਜ਼ ਨੇ, ਇਹ ਸਾਰੀਆਂ ਉਹਦੇ ਅੰਡਰ ਆ ਜਾਣਗੀਆਂ। ਔਰ ਬੰਦੇ ਨੇ ਇੱਕ ਵਾਰੀ ਸਰਕਾਰ ਕੋਲ ਜਾਣਾ ਹੈ, ਕਿਸੇ ਵੀ ਕੰਮ ਜਾਊਗਾ, ਉਹਦੇ ਡਾਕੂਮੈਂਟਸ ਨੇ ਉਹ ਉੱਥੇ ਪਰਮਾਨੈਂਟਲੀ ਸਟੋਰ ਹੋ ਜਾਣਗੇ। ਉਸ ਤੋਂ ਬਾਅਦ ਕੰਮ ਪੇਪਰਲੈਸ ਹੋਏਗਾ। ਬੰਦੇ ਨੂੰ ਉਸ ਤੋਂ ਬਾਅਦ ਦੂਜੀ ਵਾਰੀ ਜੇ ਸਰਵਿਸ ਲੈਣ ਜਾਣਾ ਹੈ ਤਾਂ ਕਾਗਜ਼ ਲੈ ਕੇ ਜਾਣ ਦੀ ਲੋੜ ਨਹੀਂ, ਉਹੀ ਡਾਕੂਮੈਂਟ ਨੇ ਜਿਹੜੇ ਉਹ ਸਟੋਰ ਹੋ ਜਾਣਗੇ ਤੇ ਫਿਰ ਬੰਦਾ ਜਿਹੜੇ ਵੀ ਮਹਿਕਮੇ ਦੇ ਵਿੱਚ ਜਾਊਗਾ ਸਰਵਿਸ ਲੈਣ ਦੇ ਲਈ, ਉਸ ਮਹਿਕਮੇ ਦੇ ਵਿੱਚੋਂ ਆਪੇ ਉਹ ਡਾਕੂਮੈਂਟ ਨੇ ਜਿਹੜੇ ਆਟੋਮੈਟਿਕਲੀ, ਕਿਉਂਕਿ ਆਰਟੀਫੀਸ਼ੀਅਲ ਇੰਟੈਲੀਜੈਂਸ ਬੇਸਡ ਹੈ ਇਹ ਸਾਰਾ ਮੈਕੈਨਿਜ਼ਮ, ਆਪਣੇ ਆਪ ਉਹਨਾਂ ਨੂੰ ਪ੍ਰੀ ਚੈੱਕ ਕਰੇਗਾ, ਸਕੈਨ ਕਰੇਗਾ। ਜੇ ਉਹਦੇ ਵਿੱਚ ਕੋਈ ਕਮੀ ਪੇਸ਼ੀ ਹੈ, ਉਹ ਵੀ ਪਹਿਲੀ ਵਾਰ ਦੇ ਵਿੱਚ ਹੀ ਕੰਪਲੀਟ ਹੋ ਜਾਣੀ ਹੈ ਤੇ ਉਹਨਾਂ ਨੂੰ ਆਟੋ ਫਿਲ ਹੈ ਜਿਹੜਾ, ਜੇ ਸਪੋਜ਼ ਅੱਜ ਬੰਦਾ ਏ ਸਰਵਿਸ ਲੈਣ ਗਿਆ ਹੈ, ਤੇ ਜਦੋਂ ਇੱਕ ਵਾਰੀ ਡਾਕੂਮੈਂਟ ਸਰਕਾਰ ਕੋਲੇ ਆ ਗਏ, ਉਹ ਯੂਨੀਫਾਈਡ ਪੋਰਟਲ ਇਸ ਤਰੀਕੇ ਦੇ ਨਾਲ ਹੋਏਗਾ ਕਿ ਬਾਕੀ ਕਿਸੇ ਮਹਿਕਮੇ ਦੇ ਵਿੱਚ ਦੁਬਾਰਾ ਜਦੋਂ ਸਰਵਿਸ ਲੈਣ ਲਈ ਜਾਊਗਾ ਤੇ ਉਹਨੂੰ ਕਾਗਜ਼ ਲੈ ਕੇ ਜਾਣ ਦੀ ਲੋੜ ਨਹੀਂ। ਉਹ ਆਪਣੇ ਆਪ ਉਹਦਾ ਜਦੋਂ ਨਾਮ ਆਏਗਾ, ਉਹਦਾ ਜਿਹੜਾ UID number create ਹੋਇਆ ਹੋਏਗਾ, ਉਹ ਆਏਗਾ ਤੇ ਸਾਰੇ ਦੇ ਸਾਰੇ ਉਹਦੀ ਇਨਫੋਰਮੇਸ਼ਨ ਹੈ ਜਿਹੜੀ ਉਹ ਕਲੈਕਟ ਕਰਕੇ ਉਹ ਸਰਵਿਸ ਉਹਨੂੰ ਘਰ ਬੈਠਿਆਂ ਬੱਝਵੇਂ ਦਿਨਾਂ ਦੇ ਵਿੱਚ ਮਿਲ ਜੇਗੀ। ਹੁਣ ਤੱਕ ਅਲੱਗ-ਅਲੱਗ ਦਫ਼ਤਰਾਂ ਦੇ ਵਿੱਚ ਜਾਣਾ ਪੈਂਦਾ ਸੀਗਾ। ਇਹ ਸਾਰੀਆਂ ਸਰਵਿਸਿਜ਼ WhatsApp ਤੇ ਅਵੇਲੇਬਲ ਹੋਣਗੀਆਂ, ਚੈਟਬੋਟ ਬਣਾਇਆ ਹੈ, ਉਹਦੇ ਅਵੇਲੇਬਲ ਹੋਣਗੀਆਂ, ਐਪ ਦੇ ਉੱਪਰ ਅਵੇਲੇਬਲ ਹੋਣਗੀਆਂ, ਵੈਬਸਾਈਟ ਹੈ ਜਿਹੜੀ ਉਹਦੇ ਉੱਪਰ ਅਵੇਲੇਬਲ ਹੋਣਗੀਆਂ, ਡੋਰ ਸਟੈਪ ਔਰ ਸੇਵਾ ਕੇਂਦਰ ਦੇ ਉੱਪਰ ਤਾਂ ਹੋਣਗੀਆਂ ਹੋਣਗੀਆਂ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ total artificial intelligence based paperless ਕੰਮ, ਬੱਝਵੇਂ ਦਿਨਾਂ ਦੇ ਵਿੱਚ ਬੰਦਾ ਘਰ ਬੈਠੇ ਜਿਹੜਾ ਅਪਲਾਈ ਕਰਤੀ ਉਹਨੇ ਸਰਵਿਸ, ਬੱਝਵੇਂ ਦਿਨਾਂ ਦੇ ਵਿੱਚ ਉਹਨੂੰ ਉਹ ਸਰਵਿਸ ਹੈ ਘਰ ਬੈਠੇ ਨੂੰ ਮਿਲ ਜੂਗੀ। ਹਰ ਸਟੈਪ ਦੇ ਉੱਪਰ ਜਿੱਥੇ ਜਿੱਥੇ ਸਪੋਜ਼ ਇੱਕ ਸਰਵਿਸ ਨੇ 6 ਸਟੈਪਸ ਜਾਣਾ ਹੈ, ਉਹਨੂੰ 6 ਸਟੈਪਸ ਉਹਨੇ ਕ੍ਰਾਸ ਕਰਨੇ ਨੇ ਅਪਰੂਵਲ ਦੇ ਲਈ, ਹਰ ਸਟੈਪ ਦੇ ਉੱਪਰ ਉਸ ਬੰਦੇ ਨੂੰ ਮੈਸੇਜ ਆਏਗਾ ਤਾਂ ਕਿ ਉਹਦੀ ਟਰੈਕਿੰਗ ਹੁੰਦੀ ਰਹੇ। ਔਰ ਮੈਂ ਸਮਝਦਾ ਕਿ ਇਹਦੇ ਨਾਲ ਇਹ ਸਾਰੀਆਂ RTS ਦੀਆਂ ਸਰਵਿਸਿਜ਼ ਆਨਲਾਈਨ ਕਰਕੇ, ਸਾਰੇ ਇਹਨਾਂ ਯੂਨੀਫਾਈਡ ਪਲੇਟਫਾਰਮ ਬਣਾ ਕੇ ਔਰ ਸਾਰੇ ਮੀਡੀਅਮਸ ਦੇ ਉੱਪਰ ਅਵੇਲੇਬਲ, ਯਾਨੀ ਕਿ WhatsApp ਦੇ ਉੱਪਰ ਵੀ, ਐਪ ਦੇ ਉੱਪਰ, ਵੈਬਸਾਈਟ, ਸੇਵਾ ਕੇਂਦਰ, ਇਹਨਾਂ ਸਾਰੀਆਂ ਦੇ ਉੱਪਰ, ਚੈਟਬੋਟ ਜਿਹੜਾ ਉਹ ਅਲੱਗ ਬਣੇਗਾ, ਇਹਨਾਂ ਸਾਰੀਆਂ ਦੇ ਉੱਪਰ ਕਰਨ ਵਾਲਾ ਪੰਜਾਬ ਪਹਿਲਾ ਸੂਬਾ ਜਿਹੜਾ ਉਹ ਬਣ ਜਾਏਗਾ। ਇਹਦਾ ਸਾਡਾ MOU ਹੈ ਜਿਹੜਾ, ਮੈਮੋ ਆਫ ਅੰਡਰਸਟੈਂਡਿੰਗ, ਉਹ ਸਾਈਨ ਹੋ ਚੁੱਕਿਆ ਤੇ ਆਉਣ ਵਾਲੇ 6 ਮਹੀਨਿਆਂ ਦੇ ਵਿੱਚ ਪੰਜਾਬ ਦੀਆਂ ਜਿੰਨੀਆਂ ਸਰਵਿਸਿਜ਼ ਨੇ ਆਫਲਾਈਨ, ਉਹ ਸਾਰੀਆਂ ਦੀਆਂ ਸਾਰੀਆਂ ਲੋਕਾਂ ਨੂੰ ਆਪਦੇ ਘਰ ਬੈਠੇ WhatsApp ਦੇ ਉੱਪਰ, ਐਪ ਦੇ ਉੱਪਰ ਉਹ ਅਵੇਲੇਬਲ ਹੋਣਗੀਆਂ। ਔਰ ਮੈਂ ਸਮਝਦਾ ਕਿ ਇਹਦੇ ਨਾਲ ਇੱਕ ਨਵੀਂ ਰੈਵੋਲਿਊਸ਼ਨ ਹੈ ਜਿਹੜੀ ਉਹ ਸਰਵਿਸ ਡਿਲੀਵਰੀ ਮਕੈਨਿਜ਼ਮ ਦੇ ਵਿੱਚ ਪੰਜਾਬ ਦੇ ਵਿੱਚ ਆਉਣ ਜਾ ਰਹੀ ਹੈ, ਜਿੱਥੇ ਕਿਸੇ ਦਫ਼ਤਰ ਦੇ ਵਿੱਚ ਜਾ ਕੇ ਬੰਦੇ ਨੂੰ ਖੱਜਲ ਖੁਆਰ ਹੋਣ ਦੀ ਲੋੜ ਨਹੀਂ, ਕਿਸੇ ਮਗਰ ਸਿਫਾਰਸ਼ਾਂ ਪਾਉਣ ਦੀ ਲੋੜ ਨਹੀਂ, ਕਿਸੇ ਨੂੰ ਪੈਸੇ ਦੇਣ ਦੀ ਲੋੜ ਨਹੀਂ। ਸੋ ਇਹੋ ਜਿਹਾ ਸਾਫ਼ ਸੁਥਰਾ, ਅਕਾਊਂਟੇਬਲ ਐਂਡ ਟਰਾਂਸਪੇਰੈਂਟ ਮਕੈਨਿਜ਼ਮ ਹੈ ਜਿਹੜਾ ਉਹ ਪੰਜਾਬ ਦੇ ਵਿੱਚ ਸਾਡਾ ਡਿਪਾਰਟਮੈਂਟ ਹੈ ਜਿਹੜਾ ਉਹ ਕਰਨ ਜਾ ਰਿਹਾ। ਔਰ ਇਹਦੇ ਨਾਲ ਮੈਂ ਸਮਝਦਾ ਕਿ ਜਿੰਨੀ ਖੱਜਲ ਖੁਆਰੀ ਔਰ ਕਰਪਸ਼ਨਾਂ ਚੱਲਦੀਆਂ ਨੇ ਨਿਚਲੇ ਪੱਧਰ ਦੇ ਉੱਪਰ, ਉਹ ਸਾਰੀਆਂ ਸਾਰੀਆਂ ਨੇ ਜਿਹੜੀਆਂ ਉਹ ਦੂਰ ਹੋ ਜਾਣਗੀਆਂ। ਸੋ ਇਸ ਮਾਈਲਸਟੋਨ ਦੇ ਲਈ ਪੰਜਾਬ ਨੂੰ, ਸਮੁੱਚੇ ਪੰਜਾਬ ਨੂੰ ਐਡਵਾਂਸ ਦੇ ਵਿੱਚ ਮੁਬਾਰਕਾਂ। ਅਗਲੇ 6 ਮਹੀਨਿਆਂ ਦੇ ਵਿੱਚ ਇਹ ਰੈਵੋਲਿਊਸ਼ਨ ਹੈ ਜਿਹੜੀ ਉਹ ਹਰ ਘਰ ਤੱਕ ਇਸ ਸਰਵਿਸ ਡਿਲੀਵਰੀ ਦੀ ਉਹ ਪਹੁੰਚ ਜਾਏਗੀ।
RTS sir क्या है पूरा?
RTS is Right to Service Act.
RTA.